ਹਾਂਜੀ, ਸਤਿ ਸ਼੍ਰੀ ਅਕਾਲ। ਪਿੰਕੇ ਜਰਗ ਵੀਰ ਨੇ ਜਿਹੜੀ darudol ਵਾਲੀ ਲਹਿਰ ਚਲਾਈ ਸੀ ਤੇ ਗੁਰਿੰਦਰ ਆਸਟ੍ਰੇਲੀਆ ਵੀਰ ਨੇ ਉਹਨੂੰ ਅੱਗੇ ਤੋਰਿਆ, ਉਹਦਾ ਆਪਾਂ ਹਿੱਸਾ ਬਣਨ ਜਾ ਰਹੇ ਹਾਂ। ਅੱਜ ਨਵੀਂ ਬੋਤਲ ਲਿਆਂਦੀ ਆ, ਸੀਲ ਪੱਟੀ ਆ, ਇਹਨੂੰ ਡੋਲ੍ਹਣ ਜਾ ਰਹੇ ਹਾਂ। ਟਾਈਮ ਲੱਗੂਗਾ ਪਰ ਡੋਲ੍ਹ ਦਿਆਂਗੇ। ਤੇ ਪਰ ਇਹ ਸਾਰਿਆਂ ਨੂੰ ਬੇਨਤੀ ਆ ਵੀ ਇੱਕ ਆਪਾਂ ਰੀਤ ਨਾਲ ਹੋਰ ਤੋਰਾਂਗੇ ਵੀ ਹਰੇਕ ਨੇ ਨਾਲ ਆਪਦੇ ਪਿੰਡ ਦਾ ਨਾਂ ਬੋਲਣਾ। ਜਿਵੇਂ ਮੇਰੇ ਪਿੰਡ ਦਾ ਨਾਂ ਕੋਟ ਸ਼ਮੀਰ ਆ, ਪਤਾ ਲੱਗੇ ਜਿਵੇਂ ਜਰਗ ਝੋਰ ਤੋਂ ਬਾਅਦ ਵੀ ਕਿੰਨਾ ਕੁ ਨੇ ਵੀਡੀਓ ਬਣਾਈਆਂ, ਹਰੇਕ ਨੂੰ ਪਤਾ ਲੱਗੇ। ਜਿਵੇਂ ਪਿੰਡ ਪੰਜਾਬ ਦੇ ਵਿੱਚ 12,500 ਪਿੰਡ ਆ, ਹਰੇਕ ਪਿੰਡ ਚੋਂ ਘੱਟੋ ਘੱਟ 10 ਬੰਦੇ ਹੀ ਬਣਾਉਣ, ਕਿਉਂਕਿ ਕ੍ਰਿਕਟ ਟੀਮ ਦੇ ਵਿੱਚ ਵੀ 11 ਪਲੇਅਰ ਹੁੰਦੇ ਨੇ ਤੇ ਹਰੇਕ ਪਿੰਡ ਦੇ ਵਿੱਚ ਕਬੱਡੀ, ਕ੍ਰਿਕਟ, ਫੁੱਟਬਾਲ ਸਾਰੇ ਪਲੇਅਰ ਨੇ। ਘੱਟੋ ਘੱਟ 10 ਬੰਦੇ ਵੀ ਵੀਡੀਓ ਬਣਾਉਣਗੇ ਤਾਂ 1,25,000 ਵੀਡੀਓ ਹੋ ਜਾਣਗੀਆਂ। ਤੇ ਹੁਣ ਵੋਟਾਂ ਦਾ ਸੀਜ਼ਨ ਆ, ਘਰ ਘਰ ਦਾਰੂ ਵੰਡੀ ਜਾਣੀ ਆ ਤੇ ਉਹ ਦੇਖਦੇ ਆ ਵੀ ਕਿੰਨੇ ਫੜਦੇ ਆ ਦਾਰੂ ਤੇ ਕਿੰਨੇ ਡੋਲ੍ਹਦੇ ਆ ਉਹਦੇ 'ਚ ਦਾਰੂ। ਤੇ ਵੱਧ ਤੋਂ ਵੱਧ ਇਹ darudol ਦਾ ਹਿੱਸਾ ਬਣੋ। ਤੇ ਪਿੱਛੇ ਜਿਹੇ ਜਿਵੇਂ ਇੱਕ ਤਾਰਾ ਵਾਲਾ ਮੁੰਡਾ, ਉਹ ਵਧੀਆ ਕਮੇਡੀ ਕਰਦਾਗਾ, ਉਹਦੀਆਂ ਵੀਡੀਓ ਦੇਖਦਾ ਹੁੰਦਾ, ਉਹਦਾ ਗਾਣਾ ਆਇਆ, ਉਹਦੇ ਗਾਣੇ 'ਚ ਤਾਂ ਕੋਈ ਦਾਰੂ ਦਾ ਬੋਤਲ ਨਹੀਂ ਫੜੀ ਗਈ, ਪਰ ਉਹਨੇ ਰੀਲ ਪਾਈ ਪਰਸੋਂ ਚੌਥੇ, ਨਾਲ ਕੁੜੀ ਤੁਰੀ ਜਾ ਰਹੀ ਆ ਤੇ ਨਾਲ ਉਹਨੇ ਇੱਕ ਬੀਅਰ ਦੀ ਬੋਤਲ ਫੜੀ ਹੋਈ ਆ। ਤੇ ਉਹ ਹੁਣ ਨੌਜਵਾਨਾਂ ਨੂੰ ਕੀ ਸੇਧ ਦੇਣਾ ਚਾਹ ਰਿਹਾ। ਤੇ ਤੁਸੀਂ ਦੇਖੋ ਵੀ ਇੱਕ ਪਾਸੇ ਤਾਂ ਬੋਤਲਾਂ ਡੁੱਲ੍ਹੀਆਂ ਜਾ ਰਹੀਆਂ, ਇੱਕ ਪਾਸੇ ਉਹ ਬੀਅਰ ਫੜ ਕੇ ਨਾਲ ਤੁਰਿਆ ਜਾ ਰਿਹਾ। ਤੇ ਇੱਕ ਸਾਰੇ ਵੀਰਾਂ ਨੂੰ ਇਹ ਬੇਨਤੀ ਆ ਵੀ ਇਹਨੂੰ ਧਰਤੀ ਤੇ ਨਾ ਡੋਲ੍ਹਿਓ, ਇਹ ਗਟਰ ਆ, ਇਹਨੂੰ ਨਾਲੀਆਂ 'ਚ ਹੀ ਜਾਣ ਦਿਓ, ਧਰਤੀ ਤੇ ਵੀ ਨਾ ਡੋਲ੍ਹੋ। ਵੀ ਸਾਰਿਆਂ ਨੇ ਨਾਲੀਆਂ ਤੇ ਡੋਲ੍ਹਣਾ ਤੇ ਆਪਦੇ ਪਿੰਡ ਦਾ ਨਾਂ ਜ਼ਰੂਰ ਦੱਸਿਓ ਵੀ ਜਿਵੇਂ ਮੇਰੇ ਪਿੰਡ ਦਾ ਨਾਂ ਕੋਟ ਸ਼ਮੀਰ ਆ, ਪਿੰਡੋ ਪਿੰਡੀ ਕਮੇਟੀਆਂ ਬਣੀਆਂ ਸੀਗੀਆਂ ਆਪਣਾ ਨਸ਼ਾ ਰੋਕੂਗਾ, ਤੇ ਹੁਣ ਦੇਖਦੇ ਆ ਉਹ ਨਸ਼ਾ ਰੋਕੂ ਵਾਲੇ ਵੀ ਕਿੰਨਾ ਕੁ ਦਾਰੂਆਂ ਬੋਤਲਾਂ ਡੋਲ੍ਹਦੇ ਆ। ਧੰਨਵਾਦ ਜੀ।